ਲਓ ਜੀ ਡਰਾਈਵਰ ਵੀਰੋ, ਸਤਿ ਸ੍ਰੀ ਅਕਾਲ ਜੀ। ਅਸੀਂ ਚੱਲੇ ਅੱਜ ਮੱਕੀ ਭਰਨ, ਮੈਂ ਤੇ ਕਾਲਾ ਅਮਰਜੀਤ ਕਾਲਾ ਰੋਲੇ ਪਿੰਡ ਵਾਲਾ ਆ ਗਿਆ ਏ। ਉਹ ਵੀ ਵੀਡੀਓ ਬਣਾਉਂਦਾ ਦੇਖ। ਚੱਲੇ ਅਸੀਂ ਅੱਜ ਮੱਕੀ ਭਰਨ। ਚੈੱਕ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਮਾਰ ਗੇਰ ਖੱਚ ਦੇ ਏ ਕੱਟਤਾ ਏ। ਲਓ ਜੀ, ਹੁਣ ਮੱਕੀ ਭਰਨ ਚੱਲੇ, ਹੁਣ ਮੱਕੀ ਭਰਦੇ ਦਿਖਾਵਾਂਗੇ ਡਰਾਈਵਰ ਵੀਰੋ। ਉਹ ਵੀ ਸੰਗਦੀ ਰਵੇ ਉਹ ਚੋਰੀ ਚੋਰੀ ਨੀ ਭਾਬੀ ਏ ਪਰ ਰੰਗੀ ਏ, ਪੰਨੇ ਘੱਟ ਲੈ ਬਣਾ ਦੇ ਜਿਹੜੀ ਏ। ਕਾਲਾ ਮੂਰੇ ਨਿਕਲ ਗਿਆ ਏ। ਲੁਧਿਆਣੇ ਆ ਗਏ, ਲੁਧਿਆਣਾ ਬਾਈਪਾਸ ਜਲੰਧਰ ਗਰਾਇਆ ਬਾਅਦ ਚੌਵੀ ਕਿਲੋਮੀਟਰ ਆ ਵੀਰੇ। ਗਰਾਇਆ ਗਰਾਇਆ ਚੌਵੀ ਕਿਲੋਮੀਟਰ। ਇਹ ਕੱਟੂੰਗਾ ਇਹਨੂੰ ਦੁੱਖ ਵੈਰ ਨੇ ਦੱਸੂਗਾ, ਦਿਨ ਕਿਹਦੇ ਆਸਰੇ ਕੱਟੂੰਗਾ, ਇਹਨੂੰ ਦੁੱਖ ਵੈਰ ਨੇ ਦੱਸੂਗਾ। ਭਜਨਾ ਤੋਂ ਫਿਰ ਗਈ ਨੀ ਕਰਕੇ ਕੌਲ ਜਵਾਨੋਂ ਹਾਰੀ, ਤੇਰੀ ਜਾਂਦੀ ਟੋਲੀ ਨੀ ਵੇਖ ਕੇ ਤਾਂ ਮੁੰਡੇ ਨੇ ਮਾਰੀ। ਕੱਟਦਾ ਕੱਟਦਾ ਵਾ ਪਹੁੰਚਣ ਵਾਲੇ ਆ ਜੀ ਆਪਾਂ ਮੱਕੀ ਭਰਨ ਵਾਲਿਆਂ ਦੇ। ਉਹ ਪਰੇ ਕਰ ਲਾ ਓਏ ਟਾਟਰੀ ਓਏ। ਲਓ ਜੀ, ਹੰਬੜਾ ਨੂੰ, ਹੰਬੜਾ ਤੋਂ ਮੁੜ ਪਏ ਜੀ ਆਪਾਂ। ਹੰਬੜਾ ਤੋਂ ਨਹੀਂ, ਲੌਟੋਵਾਲ ਤੋਂ ਮੁੜ ਗਏ, ਹੰਬੜਾ ਨੂੰ ਹੁਣ ਜਾ ਰਹੇ ਆ ਆਪਾਂ। ਕਰਦੇ ਮੁੰਡੇ ਦਾ ਚਿੱਤਰਾ ਜੀ ਨੀ ਪੱਟੂ ਫਿਰਦਾ ਅੱਜ, ਕਰਦੇ ਮੁੰਡੇ ਦਾ ਚਿੱਤਰਾ ਜੀ ਅੱਜ ਕਰਦੇ। ਕਾਲਾ ਕਿੱਥੇ ਰਹਿ ਗਿਆ? ਉਹ ਪਏ ਉਹ ਟਿੱਪਰ ਵਾਲਾ ਆਉਂਦਾ।
ਲਓ ਜੀ, ਗੱਡੀ ਲਾਤੀ ਸਾਈਡ ਤੇ, ਹੁਣ ਆਪਾਂ ਪੀਵਾਂਗੇ ਚਾਹ। ਕਾਲਾ ਕਿੱਥੇ ਆ ਗਿਆ? ਆ ਗਿਆ ਵੀ, ਆ ਗਿਆ, ਆ ਗਿਆ।
ਲਾ ਦੇ ਸਾਈਡ ਤੇ, ਚਾਹ ਪੀਏ।
ਗੱਡੀ ਖੜੀ ਆ, ਕਾਲੇ ਨੇ ਗਾਲਾਂ ਕੱਢਦਾ, ਉਹ ਕਹਿੰਦਾ ਉਹ ਮੈਨੂੰ ਚਾਹ ਨਹੀਂ ਪਿਲਾਈ। ਇਹ ਬਹੁਤ ਚਿਰ ਦਾ ਕਹਿੰਦਾ ਸੀ ਚਾਹ ਪਿਲਾ ਦੇ। ਚਾਹ ਪੀਣੀ ਆ? ਆ ਫੋਨ ਵੀ ਆ ਗਿਆ ਗੁਰਦੇਵ ਦਾ, ਗੁਰਦੇਵ ਦਾ ਫੋਨ। ਚਾਹ ਪੀਣੀ ਆ? ਚਾਹ ਆ ਗਈ ਬਣ ਕੇ ਸਾਡੀ ਆ ਦੇ ਬਈ। ਮਾੜਾ ਜਿਹਾ ਚੂਰਨ ਖਾਦਾ, ਚੂਰਨ ਢਿੱਡ ਦੁਖਣ ਲੱਗ ਗਿਆ ਵੀ ਸਾਡਾ।
ਜੱਟ ਭਰਦਾ।
ਮੈਨੂੰ ਵੀ ਪਾ ਦੇ ਇਹ 'ਚ ਚਾਹ।
ਚੱਲ ਇਹ ਠੀਕ ਹੋ ਜੂ ਠੰਡੀ। ਚੱਲ ਪੀਲਾ ਸੀ ਕੇ ਚੱਲੀਏ। ਚੰਗਾ ਵੀ ਗੱਡੀ 'ਚ ਬਹਿ ਕੇ ਦਿਖਾਉਂਦੇ ਆ ਸਾਨੂੰ ਫਿਰ ਮੂੰਹ ਅਸੀਂ। ਓਰੇ ਚੱਲੀਏ, ਚੱਲ ਚੱਲ ਆ ਜਾ, ਚਾਹ ਪੀ ਲਈ ਹੁਣ ਅਸੀਂ ਚੱਲੇ। ਚਾਹ ਗਿਆ ਕਹਿੰਦਾ ਤੂੜੀ ਵਾਲਾ ਪਰਾਲੀਆਂ ਬਹੁਤ ਢੋਣੀਆਂ ਨੇ, ਇਹਨਾਂ ਤੋਂ ਬਚ ਕੇ ਰਹਿਣਾ ਪਿਆ ਕਰਨਾ। ਡਰਾ ਇੱਥੇ ਕਿ ਕਹਿੰਦੇ ਸੀਗੇ ਕੰਡਾ ਆ ਗਿਆ ਇੰਡੀਅਨ ਆਇਲ ਦੇ ਪੰਪ ਦੇ ਨਾਲ ਹੀ ਆ, ਥੋੜਾ ਜਿਹਾ ਅੱਗੇ ਅੱਗੇ ਆਹ ਦੇ ਹੈਗੀ ਆ ਮੰਡੀ। ਆਹ ਦੇ ਆ ਦੇ ਆ ਗਿਆ ਭੱਬੇ ਦੇ ਟਿੱਪੀ ਬੱਬਰ ਭੰਬਰ ਕੰਪਿਊਟਰ ਕੰਡਾ ਭਾਈਏ। ਭੰਬਰ ਆ ਕਿ ਬਲਵੀਰ ਐ, ਇੱਥੇ ਕਿਹੜਾ ਪੜਨਾ ਹੁੰਦਾ। ਆ ਗਿਆ ਕੰਡੇ ਤੇ ਆਪਾਂ ਪਹੁੰਚ ਗਏ। ਕਾਲਾ ਬਾਈ ਦੇਖਦੇ ਆ ਕਿੱਥੇ ਗਾਹਾਂ ਹੀ ਨਾ ਨਿੰਗ ਜੇ, ਉਹਨੂੰ ਰੋਕੀਏ। ਇਹਦਾ ਪੀਲੀ ਜੀ ਬੱਸ ਆਉਂਦੀ ਐ। ਉਹ ਆ ਗਿਆ ਕਾਲਾ, ਆ ਗਿਆ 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 ਅਮਰਜੀਤ ਸਿੰਘ ਕਾਲਾ ਰੌਲੇ ਪਿੰਡ ਵਾਲਾ। ਉਹ ਇੱਧਰ ਲਾ ਦੇ ਕਾਲੇ, ਇੱਥੇ ਲਾ ਦੇ, ਉਹਨੂੰ ਫੋਨ ਕਰਦੇ ਆ। ਚੰਗਾ ਲਓ ਜੀ, ਹੁਣ ਕੰਡੇ ਤੇ ਖੜੇ ਆ, ਕਾਲਾ ਫੋਨ ਕਰਨ ਲੱਗਿਆ।
ਕੰਡੇ ਤੇ ਖੜੀਆਂ ਗੱਡੀਆਂ ਜੀ। ਹਾਂਜੀ, ਦੋ ਗੱਡੀਆਂ।
ਦੋ ਗੱਡੀਆਂ ਕਿ ਆ ਜਾਓ ਵੀਰ ਜਲਦੀ।
ਠੀਕ ਹੈ ਜੀ, ਠੀਕ।
ਕੀ ਕਹਿੰਦੇ ਆ ਰਹੇ ਹਾਂ। ਆ ਗਿਆ ਹੈ ਨਾ ਬਾਬੂ, ਹੈ ਨਾ ਕੰਡੇ ਵਾਲਾ ਕਾਲੇ। ਕਰਾਂ ਸਟਾਰਟ ਗੱਡੀ। ਹਈਆ ਚੱਲੀਏ ਸਾਜਰੇ ਭਰ ਕੇ ਘਰੇ ਪੱਕਾ। ਦੇ ਦੀ ਡਾਕੀਆਂ ਚਿੱਠੀ ਵੇ ਮੇਰੇ ਵੀ। ਬਾਬੂ ਕਹਿੰਦਾ ਇਹ ਜ਼ੀਰੋ ਨਹੀਂ ਹੋਈ। ਹੋ ਗਿਆ ਕੰਡਾ, ਆ ਜਾ ਆ ਜਾ, ਚੱਲੀਏ ਮੱਕੀ ਭਰਨ ਹੁਣ ਗਡਾਉਣ ਚ। ਦੇਖਿਓ ਮੱਕੀ ਕਿਹੜੇ ਤਰੀਕੇ ਨਾਲ ਭਰਦੇ ਆ ਅਸੀਂ। ਉਹ ਨਿੰਗਿਆ ਭਰਾਵਾ, ਨਿੰਗ ਜਾ, ਤੈਨੂੰ ਬਹੁਤ ਕਾਹਲੀ ਲੱਗੀ ਏ। ਲਓ ਗੱਡੀ ਲਾਤੀ ਕਾਊਂਟਰ ਤੇ ਆਪਾਂ। ਹੁਣ ਦੇਖਿਓ ਇਹਦੇ ਨਾਲ ਐ ਭਰ ਲੈਣੀ ਆ। ਪਈ ਆ ਮੱਕੀ ਆ, ਪੰਜ ਮਿੰਟ 'ਚ ਦੇਖਿਓ ਝੁਰ ਲੂ ਫਿਰਦਾ। ਬਹੁਤ ਛੇਤੀ ਗੱਡੀ ਭਰਦੀ ਆ, ਨਵੀਂ ਤਕਨੀਕ ਹੈ ਇਹ ਮੱਕੀ ਭਰਨ ਦੀ। ਵੇਚਾਂਗੇ ਆਟਾ ਬਣਾ ਬਣਾ ਕੇ ਇਹਦਾ। ਇਹ ਵਿੱਚ ਗੋਬਰ ਆਇਆ ਕਰੂ ਗਾਈਆਂ ਦਾ। ਆਹ ਦੇਖ, ਆਹ ਦੇਖ ਇੱਧਰ ਕਿੰਨੀਆਂ ਗਊਆਂ ਨੇ। ਡੈਰੀ ਫਾਰਮ ਆ ਵੀਰਿਓ, ਆਪਾਂ ਵੀ ਰੱਖ ਲਈਏ ਦੋ ਚਾਰ ਗਊਆਂ। ਆਹ ਖੜਾ ਅਮਰਜੀਤ ਸਿੰਘ ਕਾਲਾ, ਸਰਵੇ ਕਰ ਰਿਹਾ, ਹਾਈ ਕਰ ਰਿਹਾ ਪੱਖੇ ਮੂਹਰੇ। ਆਹ ਖੜੀ ਆ ਗੱਡੀ। ਉਹ ਆ ਜਾਓ ਭਾਈ, ਭਰ ਦੋ ਯਾਰ, ਲੇਟ ਹੋ ਗਏ। ਕਾਲਾ ਤਾਂ ਲਾਲਾ ਬਣਿਆ ਬੈਠਾ। ਲਓ ਜੀ, ਲਾਗੇ ਮੱਕੀ ਭਰਨ ਹੋਣਾ ਸੀ ਨਵੀਂ ਤਕਨੀਕ ਨਾਲ।
ਆਓ ਜੀ, ਦੇਖਿਓ ਗੱਡੀ ਭਰ ਦੇਣੀ ਆ ਇਹਨੇ ਮਿੰਟ 'ਚ ਹੀ ਮੁੰਡੇ ਨੇ ਆਪਣੀ। ਇਹ ਅੱਟ ਜਗਾੜ ਹੀ ਹੁੰਦੇ ਨੇ। ਇਹ ਕਿੰਨਾ ਵਿਚਾਰਿਆਂ ਦੇ ਲੋਹਾ ਖੜਾ, ਲੋਹਾ ਹੀ ਇਕੱਠਾ ਹੁੰਦਾ ਅੱਜ ਕੱਲ੍ਹ ਤਾਂ ਜੱਟਾਂ ਤੋਂ। ਨਵੀਂ ਨਵੀਂ ਚੀਜ਼ ਰੋਜ਼ ਕੱਢ ਲੈਂਦੇ ਆ। ਇੱਕ ਨੇ ਦੋ ਗੱਡੀਆਂ ਭਰ ਲੈਣੀਆਂ ਨੇ ਆਪਾਂ ਨੇ। ਐ ਭਰਦੀ ਆ ਗੱਡੀ 'ਚ। ਲੋਕ ਬੋਰੀਆਂ ਨਾਲ ਭਰਦੇ ਆ, ਅਸੀਂ ਟਰੈਕਟਰਾਂ ਨਾਲ ਭਰਦੇ ਆ। ਲੋਕ ਬੋਰੀਆਂ ਨਾਲ ਭਰਦੇ ਆ, ਅਸੀਂ ਟਰੈਕਟਰਾਂ ਨਾਲ ਭਰਦੇ ਆ ਭਾਈ। ਹੁਣ ਪੀਂਦੇ ਆ ਚਾਹ। ਚਾਹ ਆ ਗਈ ਕਾਲੇ ਕੋਲੇ। ਚਾਹ ਆ ਗਈ ਕਾਲੇ। ਤੂੰ ਕੱਪੜੇ ਲਾਹੀ ਖੜਾ ਹੈ, ਭੂੰਡ ਚੜ ਗਿਆ ਭੂੰਡ। ਲੈ ਵੀ ਭਰ ਦੋ ਗੱਡੀ, ਅਸੀਂ ਪੀਏ ਚਾਹ ਜਾਨੂੰ।